ਏਕਟੈਕਸ ਦੇ ਗਰਮ ਸੂਟਾਂ ਦੇ ਵਿੱਚ ਪਿਓਰ ਅਲਪਾਈਨ ਦੇ ਵਿੱਚ ਆਲ ਓਵਰ ਸੂਟ ਆਇਆ ਜੀ, ਬਹੁਤ ਵੱਡੀ ਆਫਰ ਦੇ ਵਿੱਚ ਆਇਆ ਜੀ। ਏਕਟੈਕਸ ਬ੍ਰਾਂਡ ਦਾ ਡਿਜ਼ਾਈਨ ਹੈ, ਦੇਖੋ, ਚੈੱਕ ਕਰ ਲਓ, ਕਾਫੀ ਨੰਬਰ ਏਕਟੈਕਸ ਬ੍ਰਾਂਡ ਦਾ, ਅਲਪਾਈਨ ਦਾ ਫੁੱਲ ਗਰੰਟਡ ਕੱਪੜਾ, ਪਿਓਰ ਗਰਮ ਸੂਟ ਹੈ ਜੀ, ਬਹੁਤ ਸ਼ਾਨਦਾਰ ਕੱਪੜਾ, ਬ੍ਰਾਂਡ ਏਕਟੈਕਸ ਦਾ ਜੀ। ਵੱਡੀ ਵੱਡੀ ਕਲੈਕਸ਼ਨ ਦੇ ਉੱਪਰ ਆਫਰ ਲਾਤੀ ਜੀ। ਬਹੁਤ ਵੱਡੇ ਸੂਟ ਹੈ, ਬਹੁਤ ਵੱਡੇ ਬ੍ਰਾਂਡ ਦੇ ਸੂਟ ਨੇ ਜੀ। ਏਕਟੈਕਸ ਬ੍ਰਾਂਡ ਦੇ ਸੂਟਾਂ ਦੇ ਆਫਰ, ਸਰਦੀਆਂ ਦੇ ਸੂਟਾਂ ਦੇ ਬਹੁਤ ਵੱਡੀ ਆਫਰ ਲੱਗ ਗਈ ਜੀ ਸਰਦੀਆਂ ਦੇ ਸ਼ੁਰੂ ਦੇ ਵਿੱਚ। ਜਲਦੀ ਜਲਦੀ ਆਰਡਰ ਬੁੱਕ ਕਰਵਾਈ ਚੱਲੋ ਜੀ। ਮਾਰਕੀਟ ਰੇਟ ਇਹਦਾ 650 ਤੇ 700 ਨਿਕਲਣਾ ਹੈ। ਹੁਣ ਜਲਦੀ ਜਲਦੀ ਉਹ ਬੁੱਕ ਕਰਵਾ ਲਓ। 400 ਰੁਪਏ ਦਾ ਸੂਟ ਕਰਤਾ, ਬਹੁਤ ਵੱਡੀ ਆਫਰ ਲਾਤੀ। ਪਿਓਰ ਗਰਮ ਸੂਟ ਨੇ ਜੀ ਏਕਟੈਕਸ ਬ੍ਰਾਂਡ ਦੇ, 400 ਰੁਪਏ ਦਾ ਪ੍ਰਾਈਸ ਕੱਢਿਆ ਆਪਾਂ ਨੇ। ਜਲਦੀ ਜਲਦੀ ਬੁੱਕ ਕਰਵਾ ਲਓ। ਸ਼ਿਪਿੰਗ ਚਾਰਜ ਹੈਗਾ ਇੱਕ ਸੂਟ ਦਾ 50 ਰੁਪਏ, ਪਰ ਸੂਟ 50 ਰੁਪਏ ਸ਼ਿਪਿੰਗ ਚਾਰਜ ਲੱਗਣਗੇ। ਆਲ ਇੰਡੀਆ ਜਿੱਥੇ ਮਰਜ਼ੀ ਮੰਗਾ ਲਓ ਜੀ, ਆਲ ਇੰਡੀਆ ਜਿੱਥੇ ਮਰਜ਼ੀ ਮੰਗਾ ਲਓ। ਕਲਰ ਆਉਣਗੇ ਚਾਰ ਜੀ, ਕਲਰ ਚੈੱਕ ਕਰੀ ਚੱਲੋ, ਕਿੰਨੇ ਸੋਹਣੇ ਸੋਹਣੇ ਕਲਰ ਨੇ। 400 ਰੁਪਏ ਦਾ ਸੂਟ ਕਰਤਾ, ਸਿਰਫ 5 ਮੀਟਰ ਸੂਟ ਹੈ 400 ਰੁਪਏ ਰੇਂਜ ਦੇ ਵਿੱਚ। ਇਹ 650 ਰੁਪਏ ਸੂਟ ਮਿਲਣਾ ਤੁਹਾਨੂੰ ਬਾਜ਼ਾਰ ਦੇ ਵਿੱਚ। ਸੋ ਆਪਣੇ ਕੋਲ ਸਿਰਫ 400 ਰੁਪਏ ਵਿੱਚ ਆਫਰ ਲੱਗੀ ਹੋਈ ਹੈ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਜੇ ਵਿਜ਼ਿਟ ਕਰਕੇ ਲੈਣਾ, ਵਿਜ਼ਿਟ ਕਰਕੇ ਲੈ ਲਓ ਜਾਂ ਆਨਲਾਈਨ ਮੰਗਾ ਲਓ ਜੀ, ਜਿਵੇਂ ਮਰਜ਼ੀ ਆ ਜਾਓ ਜੀ। 400 ਰੁਪਏ ਦੇ ਰੇਂਜ ਦੇ ਵਿੱਚ ਸੂਟ ਕਰਤਾ ਅਲੀਸ਼ੇਰ ਸ਼ੋਰੂਮ ਭੀਖੀ। ਮੈਂ ਕਹਿੰਦਾ 400 ਰੁਪਏ ਰੇਂਜ ਦੇ ਵਿੱਚ ਆਫਰ ਮਿਲਣੀ ਨਹੀਂ ਕਿਤੇ ਵੀ ਇਹ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਪਿਓਰ ਅਲਪਾਈਨ ਦਾ ਸੂਟ ਹੈ, ਫੁੱਲ ਗਰੰਟਡ ਕੱਪੜਾ ਜੀ, ਪਿਓਰ ਪਸ਼ਮੀਨਾ ਹੁੰਦਾ ਇਹ, ਜਿਵੇਂ ALPINE WOOL ਹੁੰਦੀ ਹੈ। ਨਾਲੇ ਮਤਲਬ ਪੂਰੇ ਪਤਲੇਪਨ ਦਾ ਕੱਪੜਾ, ਫੁੱਲ ਗਰੰਟਡ ਕੱਪੜਾ, ਗਰਮ ਧਾਗਾ ਹੁੰਦਾ ਤਾਂ ਬਹੁਤ ਵਧੀਆ ਕੱਪੜਾ ਹੁੰਦਾ ਜੀ ਇਹ। ਮਤਲਬ ਏਕਟੈਕਸ ਬ੍ਰਾਂਡ ਦਾ ਕੱਪੜਾ ਨਾਮੀ ਬ੍ਰਾਂਡ ਹੈ ਜੀ। ਕਲਰ ਚਾਰ ਨੇ, ਚਾਰੇ ਕਲਰ ਅਲਟੀਮੇਟ ਨੇ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਪ੍ਰਾਈਸ 400, ਸ਼ਿਪਿੰਗ ਚਾਰਜ ਪਰ ਸੂਟ 50 ਰੁਪਏ ਜੀ। All India delivery.